ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਸੱਜਰ ਸੂਈ ਮੱਝ ਦੀ ਵੀਡੀਓ ਲੈ ਕੇ ਤੁਹਾਡੇ ਲਈ ਆਏ ਆ। ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਵੀਡੀਓ ਕਿਵੇਂ ਲੱਗੀ ਜਾਂ ਮੱਝ ਦੇ ਕੁਝ ਵੀ ਕਮੀ ਪੇਸ਼ੀ ਆ, ਕਮੈਂਟ ਬਾਕਸ ਵਿੱਚ ਦੱਸਣਾ। ਜਿਹਨੇ ਮੱਝਾਂ ਕਿਸੇ ਨੇ ਖਰੀਦਣੀ ਆ ਤੇ ਉਹ ਵੀ ਕਮੈਂਟ ਬਾਕਸ ਦੇ ਵਿੱਚ ਵੀ ਆਪਣੇ ਸੁਝਾਅ ਦੇ ਸਕਦਾ ਹੈ। ਤੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਗੌਂਸਪੁਰਾ। ਜਿਹੜਾ ਗੌਂਸਪੁਰਾ ਪਿੰਡ ਆ, ਇਹ ਬਾਜਾਖਾਨਾ ਬਰਨਾਲਾ ਰੋਡ ਤੇ ਸਥਿਤ ਆ ਤੇ ਥੋੜ੍ਹਾ ਜਿਹਾ ਹਟਵਾਂ ਤੇ ਲਪਰਾ ਭਾਈ ਕਾ ਥਾਣਾ ਆ ਜਾਂਦਾ ਆ, ਉਹਦੇ ਨਾਲ ਲਗਭਗ ਦੋ ਕਿਲੋਮੀਟਰ ਤੇ ਪਿੰਡ ਆ ਇਹ। ਤੇ ਸੱਜਰ ਸੂਈ ਮੱਝ ਦੀ ਵੀਡੀਓ ਬਣਾ ਰਹੇ ਆ ਤੇ ਤੁਸੀਂ ਜਿਹੜੇ ਵੀਰਾਂ ਨੇ ਖਰੀਦਣੀ ਆ ਤੋ ਤੁਸੀਂ ਵੀਡੀਓ ਦੇ ਵਿੱਚ ਜੱਜਮੈਂਟ ਕਰਕੇ ਤੇ ਖਰੀਦ ਸਕਦੇ ਹੋ। ਤੇ ਬਾਕੀ ਆਪਾਂ ਤੁਹਾਨੂੰ ਮੱਝ ਦੀਆਂ ਕੁਝ ਬਰੀਕੀਆਂ ਤੁਹਾਨੂੰ ਵਿਖਾਉਂਦੇ ਆ ਵੀ ਮੋਹਰਾ ਨਸਲੀ ਮੱਝ ਥੋੜ੍ਹੀ ਮੇਰੇ ਤੋਂ ਡਰਦੀ ਆ, ਸੱਜਰ ਸੂਈ ਕਰਕੇ ਪਟੋ ਦੇ ਨੇੜੇ ਲੱਗਣ ਦਿੰਦੀ। ਤੇ ਇਹ ਮੱਝ ਦੀ ਬਰੀਕੀ ਜੋ ਮੱਥੇ ਤੇ ਦੇਖ ਸਕਦੇ ਹੋ ਤੇ ਬੋਡੀ ਸਟਰਕਚਰ ਬਹੁਤ ਸ਼ਾਨਦਾਰ ਆ ਤੇ ਚੰਗੀਆਂ ਮੱਝਾਂ ਦੇ ਵਿੱਚ ਇਹ ਮੱਝ ਆਉਂਦੀ ਆ। ਤੇ ਨੇੜੇ ਤੋਂ ਤੁਹਾਨੂੰ ਸਭ ਤੋਂ ਪਹਿਲਾਂ ਥਣ ਵਿਖਾਉਂਦੇ ਆ। ਥਣ ਉਹ ਮੇਨ ਚੀਜ਼ ਇਹੋ ਹੀ ਆ ਵੀ ਆਪਾਂ ਦੁੱਧ ਚੋਣਾ ਆ ਤੇ ਥਣ ਸਹੀ ਸਲਾਮਤ ਤੇ ਵਧੀਆ ਸਾਈਜ਼ ਹੋਣੇ ਚਾਹੀਦੇ ਆ। ਅਗਲੇ ਥਣਾਂ ਦੀ ਤੁਸੀਂ ਦੇਖ ਸਕਦੇ ਹੋ, ਪਰਲੇ ਪਾਸੇ ਥਣ ਦੀਂਹਦੇ ਨਹੀਂ, ਪਰਲੇ ਪਾਸੇ ਥਣ ਤੇ ਮੁੱਠੀ ਵਾਲਾ ਥਣ ਆ। ਤੇ ਵੀਰ ਦੇ ਕਹਿਣ ਦੇ ਮੁਤਾਬਕ ਵੀ ਧਾਰ ਬਹੁਤ ਸ਼ਾਨਦਾਰ ਧਾਰ ਇਹਦੀ ਆ। ਤੇ ਇਹ ਕਿੰਨਵੇਂ ਸੂਏ ਆ ਜਾਂ ਬੈਕ ਤੋਂ ਤੁਹਾਨੂੰ ਵਿਖਾਉਂਦੇ ਆ ਦਾ ਲੇਵਾ। ਬੈਕ ਤੋਂ ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਪੁੱਛ ਗਿਆ। ਥਣ ਬਹੁਤ ਸ਼ਾਨਦਾਰ ਆ, ਮੁੱਠੀ ਵਾਲੇ ਥਣ ਲੱਗੇ ਹੋਏ ਆ ਤੇ ਇਹਦਾ ਦੁੱਧ ਵੀ ਕੱਢਿਆ ਹੋਇਆ ਆ। ਤੇ ਜੋ ਬਰੀਕੀ ਦੇ ਵਿੱਚ ਗੱਲਾਂ ਆ ਵੀਰ ਉਹ ਕਰਦੇ ਆ ਤੇ ਮੋਹਰਾਂ ਦਰਸਾਉਂਦੀ ਆ। ਲੈਂਥ ਲੰਬਾਈ ਦੀ, ਹੈਡ ਲੈਂਥ ਦੀ ਉੱਚੀ ਤੇ ਲੰਮੀ ਮੱਝ ਆ ਤੇ ਇੱਕ ਘਰੇਲੂ ਮੱਝ ਆ ਤੇ ਘਰੇ ਵੀਰ ਨੇ ਪਾਲੀ ਹੋਈ ਆ। ਤੇ ਆਪਾਂ ਵੀਰ ਨਾਲ ਬਰੀਕੀ ਗੱਲਾਂ ਕਰਦੇ ਆ, ਆਪਾਂ ਇਹਨਾਂ ਨੂੰ ਪੁੱਛਦੇ ਇਹਨਾਂ ਤੋਂ ਵੀ ਇਹ ਕਿੰਨਵੇਂ ਸੂਏ ਆ ਤੇ ਕੀ ਇਹ ਰੇਟ ਮੁੱਲ ਬੜੀ ਮੰਗਦੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਵੀਰ ਜੀ, ਜਿਹੜੀ ਮੱਝ ਆ ਤੁਸੀਂ ਸੱਜਰ ਸੂਈ ਵੇਚਣੀ ਆ ਤੇ ਇਹ ਸਭ ਤੋਂ ਪਹਿਲਾਂ ਦੱਸੋ ਵੀ ਕਿੰਨਵੇਂ ਸੂਏ ਜੀ ਇਹ?
ਹਾਂਜੀ। ਇਹ ਤੀਜਾ ਸੂਆ ਜੀ।
ਤੀਜਾ ਸੂਆ ਜੀ।
ਹਾਂਜੀ।
ਤੇ ਇਹ ਅਹ, ਕਿੰਨਾ ਦੁੱਧ ਦੇ ਸਕਦੀ ਆ? ਤੁਹਾਡੇ ਘਰ ਦੀ ਆ ਜਾਂ ਤੁਸੀਂ ਮੁੱਲ ਲਈ ਸੀ ਮੱਝ ਇਹ?
ਇਹ ਆਪਾਂ ਮੁੱਲ ਲਈ ਸੀ ਤੋਕੜ ਜੀ।
ਇਹ ਤੋਕੜ ਮੁੱਲ ਲਈ ਸੀ ਇਹ?
ਹਾਂਜੀ ਹਾਂਜੀ।
ਤੋਕੜ ਗੱਭਣ ਮੁੱਲ ਲਈ ਸੀ ਜਾਂ ਤੋਕੜ?
ਨਹੀਂ, ਕੱਲੀ ਤੋਕੜ ਮੁੱਲ ਲਈ ਸੋ। ਹਾਂਜੀ।
ਅੱਛਾ, ਗੱਭਣ ਤੁਸੀਂ ਆਪ ਕਰਵਾਈ ਹੈ?
ਗੱਭਣ ਆਪ ਕਰਵਾਈ ਹੈ।
ਗੱਭਣਾ ਜਿਹੜਾ ਬੱਚਾ ਆ ਵੀ ਇਹ ਕਿਹੜੇ ਸੀਮਨ ਦਾ ਜਾਂ ਕਿਹੜੇ ਬੁੱਲ ਦਾ ਆ?
ਇਹ ਆਪਣੇ ਪਿੰਡ ਗੌਂਸਪੁਰੇ M ਉਨੱਤੀ ਦਾ ਕੱਟਾ, ਉਹਦਾ ਬੱਚਾ ਹੈ। ਚੰਗੇ ਰਿਕਾਰਡ ਦਾ ਬੱਚਾ ਉਹ ਵੀ ਕੱਟਾ।
ਅੱਛਾ, ਐਮ ਉਨੱਤੀ। ਠੀਕ ਹੈ ਜੀ। ਤੇ ਇਸ ਮੱਝ ਤੋਂ ਤੁਹਾਨੂੰ ਦੁੱਧ ਦਾ ਕੀ ਸੰਭਾਵਨਾ ਵੀ ਕਿੰਨਾ ਦੁੱਧ ਦੇ ਸਕਦੀ ਹੈ?
ਮੱਝ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਦੁੱਧ ਨਾਰਮਲ ਦੇ ਸਕਦੀ ਹੈ।
ਅੱਛਾ, ਸਤਾਰਾਂ ਅਠਾਰਾਂ ਕਿਲੋ ਦੁੱਧ ਨਾਰਮਲ ਦੇ ਸਕਦੀ ਹੈ ਜੀ।
ਹਾਂਜੀ, ਚੰਗੀ ਸੇਵਾ ਹੋ ਜੇ ਵੀਹ ਪਲੱਸ ਵੀ ਜਾ ਸਕਦੀ ਹੈ।
ਤੇ ਚੰਗੀ ਸੇਵਾ ਤੇ ਵੀਹ ਪਲੱਸ ਵੀ ਜਾ ਸਕਦੀ ਹੈ ਜੀ।
ਹਾਂਜੀ।
ਤੇ ਤੁਸੀਂ ਇੱਕ ਆਪਣਾ ਮੋਬਾਈਲ ਨੰਬਰ ਬੋਲ ਦਿਓ ਤੇ ਨਾਲੇ ਸਾਨੂੰ ਮੱਝ ਤੋਰ ਕੇ ਵਿਖਾ ਦਿਓ ਜੀ।
ਮੋਬਾਈਲ ਨੰਬਰ ਜੀ ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਇਕਿਆਸੀ ਨੜਿਨਵੇਂ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਇਕਿਆਸੀ ਨੜਿਨਵੇਂ।
ਤੇ ਮੱਝ ਨੂੰ ਤੋਰ ਕੇ ਵਿਖਾਓ ਜੀ।
ਹਾਂਜੀ।
ਵਿਖਾਓ ਜੀ ਤੋਰ ਕੇ ਜੀ। ਦੇਖ ਸਕਦੇ ਹੋ ਮੱਝ ਦੀ ਲੈਂਥ ਲੰਬਾਈ ਬਹੁਤ ਸ਼ਾਨਦਾਰ ਆ ਤੇ ਬੈਕ ਤੋਂ ਤੁਸੀਂ ਬਹਾਨਾ ਵੀ ਦੇ ਸਕਦੇ ਹੋ। ਬਹੁਤ ਸ਼ਾਨਦਾਰ ਲੇਵੇ ਦੀ ਮਾਲਕ ਆ ਮੱਝ ਤੇ ਇਹੋ ਜਿਹੇ ਪਸ਼ੂ ਘੱਟ ਹੀ ਮਾਰਕੀਟ 'ਚ ਨਿਕਲ ਕੇ ਆਉਂਦੇ ਆ। ਬਹੁਤ ਸ਼ਾਨਦਾਰ ਮੱਝ ਆ, ਚੰਗੀ ਲੈਂਥ ਲੰਬਾਈ ਦੀ ਵੀ ਆ ਤੇ ਚੌੜੀ ਮੱਝ ਆ ਤੇ ਚੰਗੇ ਦੁੱਧ ਦੇਣ ਲਗਾ ਚ ਨਿਸ਼ਾਨੀਆਂ ਚੰਗੀਆਂ ਵੀ ਚੰਗਾ ਦੁੱਧ ਦੇ ਸਕਦੀ ਆ। ਤਾਂ ਮੋੜ ਕੇ ਲੈ ਜਾਓ ਜੀ। ਲਓ ਜੀ, ਉਹਦੇ ਆਰਾਮਦਾਰੀ ਹੌਲੀ ਹੌਲੀ ਲੈ ਜਾਓ ਜੀ। ਬਹੁਤ ਸ਼ਾਨਦਾਰ ਮੱਝ ਆ। ਲੈ ਵੀਰੋ, ਵੀਡੀਓ ਤੁਸੀਂ ਬੈਕ ਤੋਂ ਵੀ ਮੱਝ ਦੇ ਸਕਦੇ ਹੋ। ਚੰਗੇ ਪਿੱਠ ਪੁੜੇ ਦੀ ਮੱਝ ਆ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਜੀ।
ਹਾਂਜੀ।
ਠੀਕ ਹੈ ਜੀ।
ਕੋਈ ਚੈਨਲ ਨੂੰ ਦੇਖ ਕੇ ਉਹਨਾਂ ਦਾ ਮਾਨਤਾਨ ਕਰਦੇ ਹਾਂ।
ਅੱਛਾ ਜੀ, ਜਿਹੜੇ ਕਹਿੰਦੇ ਚੈਨਲ ਨੂੰ ਦੇਖ ਕੇ ਆਉਣਗੇ ਤੇ ਉਹਨਾਂ ਦਾ ਮਾਣ ਤਾਣ ਵੀ ਕੀਤਾ ਜਾਊਗਾ ਜੀ।
ਹਾਂਜੀ।
ਤੇ ਇਹਦੀ ਜੇਰ ਪ੍ਰੋਪਰ ਪੈ ਗਈ ਆ ਤੇ ਸਵੇਰ ਦੀ ਸੂਈ ਸੀ ਮੱਝ ਤੇ ਚਾਰ ਵਜੇ ਤੋਂ ਉੱਪਰ ਟਾਈਮ ਹੋ ਗਿਆ ਤੇ ਇਹਦੀ ਵੀਡੀਓ ਬਣਾ ਰਹੇ ਆ। ਤੇ ਜੇਰ ਤੁਸੀਂ ਬੱਠਲ 'ਚ ਪਈ ਸਕਦੇ ਦੇਖ ਸਕਦੇ ਹੋ, ਪ੍ਰੋਪਰ ਜੇਰ ਪੈ ਚੁੱਕੀ ਮੱਝ ਦੀ। ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਸੁਝਾਅ ਜ਼ਰੂਰ ਦੇਣੇ। ਧੰਨਵਾਦ ਜੀ।